ਗੋੜੀ ਮਹੱਲਾ ਪੰਜਵਾ ਰੇ ਮਨ ਮੇਰੇ ਤੂੰ ਤਾਂ ਕਉ ਆਹੀ ਜਾਂ ਕਹਿ ਹੂਨਾ ਕਛੂ ਨਾਹੀ ਹਰ ਸਾ ਪ੍ਰੀਤਮ ਕਰ ਮਨ ਮੀਤਾ ਪ੍ਰਾਣ ਆਧਾਰ ਰੱਖੋ ਸਦ ਚੀਤ ਰਹਾਉ ਰੇ ਮਨ ਮੇਰੇ ਤੂੰ ਤਾਂ ਕਉ ਸੇਵਾ ਆਦ ਪੁਰਖ ਅਪਰੰਪਰ ਦੇਵ ਤਿਸੇ ਉੱਪਰ ਮਨ ਕਰ ਤੂੰ ਆਸਾ ਆਦਿ ਜੁਗਾਦ ਜਾਂ ਕਾ ਪਰਵਾਸਾ ਜਾਂ ਕੀ ਪ੍ਰੀਤ ਸਦਾ ਸੁਖ ਹੋਏ ਨਾਨਕ ਗਾਵੇ ਗੁਰ ਮਿਲ ਸੋਏ ਗੌੜੀ ਮਹੱਲਾ ਪੰਜਵਾਂ ਮੀਤ ਕਰੈ ਸੋਹੀ ਹਮਮਾਨਾ ਮੀਤ ਕੇ ਕਰਤਬ ਕੁਸਲ ਸਮਾਨਾ ਏਕਾ ਟੇਕ ਮੇਰਾ ਮਨ ਚੀਤਾ ਜਿਸ ਕਿਸ ਕਰਨਾ ਸੋ ਹਮਰਾ ਮੀਤ ਰਹਾਉ ਮੀਤ ਹਮਾਰਾ ਵੇ ਪਰਵਾਹਾ ਗੁਰ ਕਿਰਪਾ ਤੇ ਮੋਹਿ ਅਸਨਾਹ ਮੀਤ ਹਮਾਰਾ ਅੰਤਰ ਜਾਮੀ ਸਮਰੱਥ ਪੁਰਖ ਪਾਰ ਬ੍ਰਹਮ ਸੁਆਮੀ ਹਮਦਾਸੇ ਤੁਮ ਠਾਕੁਰ ਮੇਰੀ ਮਾਨ ਮਹਤ ਨਾਨਕ ਪ੍ਰਭ ਤੇਰੀ ਗੌੜੀ ਮਹੱਲਾ ਪੰਜਵਾ ਜਾਂ ਕੋ ਤੁਮ ਪਏ ਸਮਰੱਥ ਅੰਗਾ ਤਾਂ ਕੋ ਕਛ ਨਾਹੀ ਕਾਲੰਗਾ ਮਾਦੋ ਜਾਂ ਕੋ ਹੈ ਆਸ ਤੁਮਾਰੀ ਤਾਂ ਕੋ ਕਛ ਨਾਹੀ ਸੰਸਾਰੀ ਰਹਾਉ ਜਾਂ ਕਹਿ ਹਿਰਦੈ ਠਾਕੁਰ ਹੋਏ ਤਾਂ ਕੋ ਸਹਿਸਾ ਨਾਹੀ ਕੋਈ ਜਾਂ ਕੋ ਤੁਮ ਦੀਨੀ ਪ੍ਰਭ ਧੀਰ ਤਾਂ ਕਹਿ ਨਿਕਟ ਨਾ ਆਵੇ ਪੀਰ ਕਹੋ ਨਾਨਕ ਮੈਂ ਸੋ ਗੁਰ ਪਾਇਆ ਪਾਰ ਬ੍ਰਹਮ ਪੂਰਨ ਦੇਖਾਇਆ ਗੌੜੀ ਮਹੱਲਾ ਪੰਜਵਾਂ ਦਲਬ ਦੇ ਪਾਈ ਵਡਭਾਗੀ ਨਾਮ ਨਾ ਜਪਹਿ ਤੇ ਆਤਮ ਘਾਤੀ ਮਰ ਨਾ ਜਾਹੀ ਜਿਨਾਂ ਬਿਸਰਤ ਨਾਮ ਨਾਮ ਬਿਹੂ ਨ ਜੀਵਨ ਕੌਣ ਕਾਮ ਰਹਾਉ ਖਾਤ ਪੀਤ ਖੇਲ ਤਹਸਤ ਬਿਸਥਾਰ ਕਮਨ ਅਰਥ ਮਿਰਤਕ ਸ਼ੀਂਗਾਰ ਜੋ ਨਾ ਸੁਨੇ ਜਸ ਪਰਮਾਨੰਦਾ ਫਸ ਪੰਖੀ ਧ੍ਰਿਗਦ ਜੋਨ ਤੇ ਮੰਦਾ ਕਹੋ ਨਾਨਕ ਗੁਰ ਮੰਤਰ ਦਿਰੜਾਇਆ ਕੇਵਲ ਨਾਮ ਰਿਦਮਾਹਿ ਸਮਾਇਆ ਗਉੜੀ ਮਹੱਲਾ ਪੰਜਵਾ ਕਾਕੀ ਮਾਈ ਕਾਕੂ ਬਾਪ ਨਾਮ ਧਾਰੀਕ ਝੂਠੇ ਸਭ ਸਾਖ ਕਾਹੇ ਕਉ ਮੂਰਖ ਪਖਲਾਇਆ ਮਿਲ ਸੰਜੋਗ ਹੁਕਮ ਤੂੰ ਆਇਆ ਰਹਾਉ ਏਕਾ ਮਾਟੀ ਏਕਾ ਜੋਤ ਏਕੋ ਪਵਨ ਕਹਾ ਕੌਣ ਰੋਤ ਮੇਰਾ ਮੇਰਾ ਕਰ ਬਿਲਲਾਹੀ ਮਰਨ ਹਾਰ ਇਹੋ ਜੀਆ 라 ਨਹੀਂ ਕਹੋ ਨਾਨਕ ਗੁਰ ਖੋਲੇ ਕਪਾਟ ਮੁਕਤ ਪਏ ਬਿਨ ਸੇ ਭ੍ਰਮ ਥਾਟ ਗੌੜੀ ਮਹੱਲਾ ਪੰਜਵਾਂ ਵੱਡੇ ਵੱਡੇ ਜੋ ਦੀ ਸਹਿ ਲੋਗਾ ਤਿਨ ਕੋ ਵਿਆਪੈ ਚਿੰਤਾ ਰੋਗ ਕੌਣ ਵੱਡਾ ਮਾਇਆ ਵਡਿਆਈ ਸੋ ਵੱਡਾ ਜਿਨ ਰਾਮ ਲਿਵਲਾਈ ਰਹਾਉ ਭੂਮੀਆਂ ਭੂਮ ਉਪਰ ਨਿਤ ਲੁਜੈ ਛੋੜ ਚੱਲੈ ਤ੍ਰਿਸ਼ਨਾ ਨਹੀਂ ਬੁੱਝੈ ਕਹੋ ਨਾਨਕ ਇਹੋ ਤਤ ਵਿਚਾਰਾ ਬਿਨ ਹਰ ਭਜਨ ਨਹੀਂ ਛੁਟਕਾਰਾ ਗੌੜੀ ਮਹੱਲਾ ਪੰਜਵਾਂ ਪੂਰਾ ਮਾਰਗ ਪੂਰਾ ਇਸ਼ਨਾਨ ਸਭ ਕਿਛ ਪੂਰਾ ਹਿਰਦੈ ਨਾਮ ਪੂਰ ਰਹੀ ਜਾਂ ਪੂਰੇ ਰਾਖੀ ਪਾਰ ਬ੍ਰਹਮ ਕੀ ਸਰਣ ਜਨਤਾ ਕੀ ਰਹਾ ਪੂਰਾ ਸੁਖ ਪੂਰਾ ਸੰਤੋਖ ਪੂਰਾ ਤਪ ਪੂਰਨ ਰਾਜ ਜੋਗ ਹਰ ਕੈ ਮਾਰਗ ਪਤ ਤਪਨੀਤ ਪੂਰੀ ਸੋਭਾ ਪੂਰਾ ਲੋਕੀ ਕ ਕਰਨ ਹਾਰ ਸਦ ਵਸੈ ਹਦੂਰਾ ਕਹੋ ਨਾਨਕ ਮੇਰਾ ਸਤਗੁਰ ਪੂਰਾ ਗੌੜੀ ਮਹੱਲਾ ਪੰਜਵਾਂ ਸੰਤ ਕੀ ਧੂਰ ਮਿਟੇ ਅਗ ਕੋਟ ਸੰਤ ਪ੍ਰਸਾਦ ਜਨਮ ਮਰਨ ਤੇ ਛੋਟ ਸੰਤ ਕਾ ਦਰਸ ਪੂਰਨ ਇਛਾ ਨਾਨ ਸੰਤ ਕਿਰਪਾ ਤੇ ਜੱਪੀਐ ਨਾਮ ਰਹਾਉ ਸੰਤ ਕੈ ਸੰਗ ਮਿਟਿਆ ਅਹੰਕਾਰ ਦ੍ਰਿਸ਼ਟ ਆਵੇ ਸਭੇ ਕੰਕਾਰ ਸੰਤ ਸੋ ਪਰਸਨ ਆਏ ਵਸ ਪੰਚਾ ਅੰਮ੍ਰਿਤ ਨਾਮ ਹਿਰਦੈ ਲੈ ਸੰਚਾ ਕਹੋ ਨਾਨਕ ਜਿ ਕਾ ਪੂਰਾ ਕਰਮ ਤਿਸ ਭੇਟੇ ਸਾਧੂ ਕੇ ਚਰਨ ਗੌੜੀ ਮਹੱਲਾ ਪੰਜਵਾਂ ਹਰ ਗੁਣ ਜਪਤ ਕਮਲ ਪਰਗਾਸੈ ਹਰ ਸਿਮਰਤ ਤਰਾਸ ਸਭ ਨਾਸੈ ਸਾਧ ਮਤ ਪੂਰੀ ਜਿਤ ਹਰ ਗੁਣ ਗਾਵੈ ਵੱਡੇ ਭਾਗ ਸਾਧੂ ਸੰਗ ਪਾਵੈ ਰਹਾਉ ਸਾਧ ਸੰਗ ਪਾਈਐ ਨਿਦ ਨਾਮਾ ਸਾਧ ਸੰਗ ਪੂਰਨ ਸਭ ਕਾਮਾ ਹਰ ਕੀ ਭਗਤ ਜਨਮ ਪਰਵਾਨ ਗੁਰ ਕਿਰਪਾ ਤੇ ਨਾਮ ਵਖਾਣ ਕਹੋ ਨਾਨਕ ਸੋ ਜਨ ਪਰਵਾਨ ਜਾ ਕਹਿ ਰਿਦੈ ਵਸੈ ਭਗਵਾਨ ਗਉੜੀ ਮਹੱਲਾ ਪੰਜਵਾ ਇਕਸਸਿਉ ਜਾ ਕਾ ਮਨ ਰਾਤਾ ਵਿਸਰੀਤਿ ਸਹ ਪਰਾਇ ਤਾਤਾ ਬਿਨ ਗੋਬਿੰਦ ਨਾ ਦੀਸੈ ਕੋਈ ਕਰਨ ਕਰਾਵਣ ਕਰਤਾ ਸੋਈ ਰਹਾਉ ਮਨਹਿ ਕਮਾਵੈ ਮੁਖ ਹਰ ਹਰ ਬੋਲੇ ਸੋ ਜਨ ਇਤੁਤ ਕਤਹਿ ਨਾ ਡੋਲੇ ਜਾ ਕਹਿ ਹਰਿ ਧਨ ਸੋ ਸਚ ਸਾਹ ਗੁਰਪੂਰੈ ਕਰਦੀਨੋ ਵਿਸਾਹ ਜੀਵਨ ਪੁਰਖ ਮਿਲਿਆ ਹਰ ਰਾਇ ਕਹੋ ਨਾਨਕ ਪਰਮ ਪਦ ਪਾਇਆ ਗੌੜੀ ਮਹੱਲਾ ਪੰਜਵਾਂ ਨਾਮ ਭਗਤ ਕੈ ਪ੍ਰਾਨ ਅਧਾਰ ਨਾਮੋ ਧਨ ਨਾਮੋ ਵਿਵਹਾਰ ਨਾਮ ਵਡਾਈ ਜਨ ਸੋਭਾ ਪਾਏ ਕਰ ਕਿਰਪਾ ਜਿਸ ਆਪ ਦਿਵਾਏ ਰਹਾਉ ਨਾਮ ਭਗਤ ਕੈ ਸੁਖ ਸਥਾਨ ਨਾਮ ਰਤ ਸੋ ਭਗਤ ਪਰਵਾਨ ਹਰ ਕਾ ਨਾਮ ਜਨ ਕੋ ਉਤਾਰੈ ਸਾਸ ਸਾਸ ਜਨ ਨਾਮ ਸੁਮਾਰੈ ਕਹੋ ਨਾਨਕ ਜਿਸ ਪੂਰਾ ਭਾਗ ਨਾਮ ਸੰਗ ਤਾ ਕਾ ਮਨ ਲਾਗ ਗੋੜੀ ਮਹੱਲਾ ਪੰਜਵਾਂ ਸੰਤ ਪ੍ਰਸਾਦ ਹਰ ਨਾਮ ਧਿਆਇਆ ਤਬ ਤੇ ਧਾਵਤ ਮਨ ਤ੍ਰਿਪਤਾਇਆ ਸੁਖ ਬਿਸਰਾਮ ਪਾਇਆ ਗੁਣ ਗਾਏ ਸਰਮ ਮਿਟਿਆ ਮੇਰੀ ਹਤੀ ਬਲਾਏ ਰਹਾਉ ਚਰਨ ਕਮਲ ਆਰਾਧ ਭਗਵੰਤਾ ਹਰ ਸਿਮਰਨ ਤੇ ਮਿਟੀ ਮੇਰੀ ਚਿੰਤਾ ਸਭ ਤਜ ਅਨਾਥ ਇਕ ਸਰਨੇ ਆਇਉ ਊਚ ਅਸਥਾਨ ਤਬ ਸਹਜੇ ਪਾਇਉ ਦੁਖ ਦਰਦ ਭਰਮ ਪਉ ਨਸਿਆ ਕਰਨ ਹਾਰ ਨਾਨਕ ਮਨ ਬਸਿਆ ਗੋੜੀ ਮਹੱਲਾ ਪੰਜਵਾ ਕਰ ਕਰ ਤਹਿਲ ਰਸਨਾ ਗੁਣ ਗਾਵਉ ਚਰਨ ਠਾਕੁਰ ਕੈ ਮਾਰਗ ਧਾਵਉ ਭਲੋ ਸਮੋ ਸਿਮਰਨ ਕੀ ਬਰੀਆ ਸਿਮਰਤ ਨਾਮ ਭੈ ਪਾਰ ਉਤਰੀਆ ਰਹਾਉ 네ਤਰ ਸੰਤਨ ਕਾ ਦਰਸ਼ਨ ਪੀਖ ਪ੍ਰਭ ਅਵਨਾਸੀ ਮਨ ਮਹਿ ਲੀਖ ਸੁਣ ਕੀਰਤਨ ਸਾਧ ਪਹਿ ਜਾਈ ਜਨਮ ਮਰਨ ਕੀ ਤਰਾਸ ਮਟਾਏ ਚਰਨ ਕਮਲ ਠਾਕੁਰ ਉਰਤਾਰ ਦਲਬ ਦੇ ਨਾਨਕ ਨਿਸਤਾਰ